ਬਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਤੁਹਾਡਾ ਨਾਮ ਕੀ ਹੈ ਜੀ?
ਅਨਵਰ।
ਇਨਾਮ ਨਿਕਲਿਆ ਜੀ?
ਹਾਂਜੀ।
ਕਿੰਨੇ ਦਾ ਜੀ?
ਪੰਤਾਲੀ ਦਾ।
ਤੇ ਖੁਸ਼ੀ ਹੋ ਰਹੀ ਹੈ ਜੀ?
ਖੁਸ਼ੀ ਕਾਹਦੀ, ਮਾਤਾ ਦਾ ਭੋਗ ਸੀ, ਉਹਦਾ ਪੂਰਾ ਹੋ ਗਿਆ।
ਅੱਛਾ, ਇੱਕ ਪਾਸੋਂ ਜਿਹੜੀ ਦੁਖਦਾਈ ਘਟਨਾ ਵਾਪਰੀ, ਦੂਸਰੇ ਪਾਸੇ ਜਿਹੜਾ ਇਨਾਮ ਪ੍ਰਾਪਤ ਹੋਇਆ ਹੈ।
ਹਾਂ ਹਾਂ ਹਾਂਜੀ।
ਠੀਕ ਹੈ। ਤੇ ਕੀ ਕਹੋਗੇ ਬਾਕੀ ਜਿਹੜੇ ਸ਼ਹਿਰ ਵਾਸੀ ਹੈਗੇ ਨੇ ਜਾਂ ਜਿਹੜੇ ਲਾਟਰੀ ਪਾਉਂਦੇ?
ਸਹੀ ਹੈ ਨਾ, ਗਰੀਬ ਲੋੜਵੰਦ ਨੂੰ ਮਿਲਣੀ ਚਾਹੀਦੀ।
ਕਿਸਮਤ ਤਾਂ ਕੋਈ ਪਤਾ ਨਹੀਂ, ਬਾਕੀ ਜਿਹੜਾ ਉਹ ਤੁਸੀਂ ਲੋੜਵੰਦ ਦਾ ਵੀ ਕਿਹਾ ਤੇ ਕਿਸਮਤ ਅਜਮਾਉਣੀ ਚਾਹੀਦੀ ਸਾਰਿਆਂ ਨੂੰ।
ਹਾਂ ਹਾਂ ਹਾਂਜੀ।
ਠੀਕ ਹੈ। ਕਿਹੜੀ ਜਗ੍ਹਾ ਤੁਸੀਂ ਪਾਈ ਸੀ ਲਾਟਰੀ?
ਇੱਥੇ ਆਪਣੇ ਗਿੱਲ ਲਾਟਰੀ।
ਗਿੱਲ ਲਾਟਰੀ।
ਮੱਲਾਂ ਵਾਲੇ।
ਹਾਂਜੀ।
ਤੇ ਇਹ ਕਿਹੜਾ ਚੌਂਕ ਕਿਹੜਾ ਪੈਂਦਾ?
ਡੇਅਰੀ ਇਹ ਰੋਸ਼ ਆ ਬੋਹੜ ਵਾਲਾ।
ਬੋਹੜ ਵਾਲਾ? ਬੋਹੜ ਵਾਲਾ ਚੌਂਕ, ਗਿੱਲ ਲਾਟਰੀ ਸਟਾਲ ਤੋਂ ਹੈ।
ਹਾਂ, ਰੋਸ਼ਨ ਦੀ ਪੁਰਾਣੀ ਦੁਕਾਨ ਇੱਥੇ ਹੁੰਦੀ ਸੀ ਹਲਵਾਈ ਦੀ।
ਠੀਕ ਠੀਕ ਹੈ, ਠੀਕ ਹੈ। ਤੇ ਕਿੰਨੀ ਰਾਸ਼ੀ ਮਿਲੀ ਆ?
ਪੰਤਾਲੀ ਆ।
ਪੰਤਾਲੀ ਹਜ਼ਾਰ ਰੁਪਏ ਦੀ ਲਾਟਰੀ ਨਿਕਲੀ ਹੈ।
ਹਾਂ, ਇਹ ਨਾ ਹੀ ਨਾ, ਦੁੱਧ ਲੈਣਾ ਇਹ ਇੱਥੇ ਡੇਅਰੀ ਤੋਂ ਪਹਿਲੀ ਵਾਰੀ ਪਾਈ।
ਪਹਿਲਾਂ ਵੀ ਪਾਉਂਦੇ ਸੀਗੇ? ਅੱਛਾ, ਪਹਿਲੀ ਵਾਰੀ ਪਾਈ? ਪਹਿਲੀ ਵਾਰੀ ਪਾਈ ਤੇ ਪਹਿਲੀ ਵਾਰੀ ਕਿਸਮਤ ਦਾ ਸਾਥ ਦੇਤਾ ਹੈ।
ਆਹੋ, ਜਾ ਮਾਤਾ ਦਾ ਭੋਗ ਸੀ ਤੇ ਦੁੱਧ ਲੈਣਾ ਹੈ ਮੈਂ ਵੀ ਦੋ ਤਿੰਨ ਗੇੜੇ ਵਾਜੇ, ਮੈਂ ਯਾਰ ਅੱਕ ਗਿਆ, ਮੈਂ ਪੈਸਿਆਂ ਤੋਂ ਬੜੇ ਤੰਗ, ਚੱਲ ਲਾਟਰੀ ਪਾ ਲਈ, ਵੇਖੀ ਜਾਂਦੇ ਅੱਗੇ ਕਰਜ਼ਾ ਚੱਕਿਆ ਹੋਰ ਚੱਕ ਲਾਂਗੇ।
ਅੱਛਾ। ਅੱਛਾ। ਅੱਛਾ।
ਇਹ ਭਾਈ ਨੂੰ ਮੈਂ ਕਿਹਾ ਵੀ ਸੌ ਸੌ ਵਾਲੀਆਂ ਦੋ ਲਾਟਰੀਆਂ ਦੇ ਦੇ।
ਅੱਛਾ ਜੀ।
ਇਹ ਕਹਿੰਦਾ ਵੀ ਆਹ ਲੈ ਲੈ ਡੇਢ ਸੌ ਵਾਲੀ, ਤੇ ਮੈਂ ਚੱਲ ਦੇ ਦੇ ਯਾਰ, ਧੱਕੇ ਨਾ ਦੇ ਦਿੱਤੀ ਇਹਨੇ ਤੇ ਮੇਰਾ ਗਰੀਬ ਦੀ।
ਅੱਛਾ ਜੀ। ਠੀਕ ਠੀਕ ਹੈ। ਤੇ ਉਹਦੇ ਵਿੱਚ ਕਿਸਮਤ ਸੀਗੀ ਹੈਂ।
ਕਹਿੰਦੇ ਸੀ ਕਿਸਮਤ, ਮਾਤਾ ਦਾ ਭੋਗ ਚਲੋ ਪੂਰਾ ਹੋ ਗਿਆ ਗਰੀਬ ਦਾ ਤਾਂ।
ਚਲੋ ਉਹ ਤਾਂ ਦੁਖਦਾਈ ਗੱਲ ਹੈ ਜੀ। ਜੀ। ਤੇ ਪਹਿਲੀ ਵਾਰੀ ਕਿਸਮਤ ਅਜਮਾਈ ਤੇ ਕੰਮ ਦੇ ਗਈ, ਸਾਥ ਦੇ ਗਈ ਹੈ।
ਹਾਂ
ਹੋਰਾਂ ਨੂੰ ਵੀ ਜਿਹੜਾ ਅਜਮਾਉਣੀ ਚਾਹੀਦੀ, ਜਿਹੜੇ ਵਿਚਾਰੇ
ਹਾਂਜੀ ਹਾਂਜੀ, ਜੋ ਲੋੜਵੰਦ ਨੂੰ ਜਵਾਉਣੀ ਚਾਹੀਦੀ।
ਹਰੇਕ ਨੂੰ ਜਿਹੜਾ ਵੀ ਕੋਈ ਹੈ ਨਾ।
ਹਾਂ, ਕਿਸਮਤ।
ਠੀਕ ਹੈ ਜੀ। ਇਹ ਕਿਹੜਾ ਸ਼ਹਿਰ ਕਿਹੜਾ ਜੀ?
ਮੱਲਾ ਵਾਲਾ।
ਠੀਕ ਹੈ। ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ, ਕੀ ਕਹੋਗੇ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ।
ਇਹ ਕੱਲ ਬਾਈ ਤਰੀਕ ਨੂੰ ਜੀ ਛੇ ਵਜੇ ਸਿੱਕਮ ਸਟੇਟ ਲਾਟਰੀ ਦੇ ਵਿੱਚੋਂ ਪੰਜ ਇਨਾਮ ਨੌ ਨੌ ਹਜ਼ਾਰ ਰੁਪਏ ਦੇ ਲੱਗੇ ਆ ਜੀ।
ਜੀ। ਜੀ।
ਬੰਦੇ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਲੱਗਾ ਹੈ ਜੀ।
ਜੀ। ਤੇ ਰਾਸ਼ੀ ਦੇ ਦਿੱਤੀ ਗਈ ਹੈ ਜੀ?
ਹਾਂਜੀ, ਅੱਜ ਰਾਸ਼ੀ ਦੇ ਦਿੱਤੀ ਗਈ ਹੈ ਜੀ।
ਜੀ। ਤੇ ਹੋਰ ਜਿਹੜੇ ਸ਼ਹਿਰ ਵਾਸੀ ਨੇ ਆਪਣੀ ਕਿਸਮਤ ਨੂੰ ਲੈ ਕੇ, ਕਿਸਮਤ ਕਿਸ ਤਰ੍ਹਾਂ ਅਜਮਾਉਣ, ਕਿਸ ਜਗ੍ਹਾ ਪਹੁੰਚਣ, ਕੀ ਮੈਸੇਜ ਦਿਓਗੇ ਜੀ?
ਸਾਡਾ ਐਡਰੈਸ ਹੈਗਾ ਜੀ ਮੇਨ ਬਾਜ਼ਾਰ ਮੱਲਾਂ ਵਾਲਾ, ਪੁਰਾਣੀ ਖੰਨਿਆਂ ਵਾਲੀ ਦੁਕਾਨ, ਉੱਥੇ ਆ ਕੇ ਆਪਣੀ ਕਿਸਮਤ ਅਜਮਾ ਸਕਦੇ ਨੇ ਤੇ ਸਾਡੇ ਕੋਲੋਂ ਜਿਹੜਾ ਸਰਕਾਰੀ ਟਿਕਟਾਂ ਖਰੀਦ ਸਕਦੇ ਨੇ ਜੀ।
ਜੀ। ਜੀ। ਜੀ। ਜੀ। ਜੀ ਜੀ ਠੀਕ ਹੈ ਜੀ। ਹੋਰ ਕਿੰਨੇ ਜਿਹੜੇ ਇਨਾਮ ਨਿਕਲ ਚੁੱਕੇ ਨੇ ਹੁਣ ਤੱਕ ਜੀ?
ਹੁਣ ਤੱਕ ਇਨਾਮ ਬਹੁਤ ਨਿਕਲ ਚੁੱਕੇ ਆ।
ਜੀ।
ਪਹਿਲਾਂ ਸਵਾ ਦੋ ਲੱਖ ਦਾ ਇਨਾਮ ਨਿਕਲਿਆ, ਫਿਰ ਪੰਜਾਹ ਹਜ਼ਾਰ ਦਾ ਇਨਾਮ ਨਿਕਲਿਆ, ਫਿਰ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ, ਫਿਰ ਅੱਜ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ।
ਜੀ। ਜੀ। ਜੀ।
ਆਪਣੇ ਕਾਊਂਟਰ ਨੂੰ ਨੌ ਦਸ ਮਹੀਨੇ ਹੀ ਹੋ ਗਏ ਆ ਸ਼ੁਰੂ ਕੀਤੇ ਨੂੰ, ਤੇ ਇਨਾਮ ਜੇ ਬਾਬੇ ਦੀ ਕਿਰਪਾ ਦੇ ਨਾਲ ਲੱਗੀ ਜਾਂਦੇ ਆ ਜੀ।
ਜੀ ਜੀ। ਲੋਕਾਂ ਨੂੰ ਕਿਸਮਤ ਅਜਮਾਉਣੀ ਚਾਹੀਦੀ ਹੈ ਜੀ।
ਬਿਲਕੁਲ ਜੀ, ਅਜਮਾਉਣੀ ਚਾਹੀਦੀ, ਹਰ ਇਨਸਾਨ ਨੂੰ ਇੱਕ ਵਾਰ ਆਪਣੀ ਕਿਸਮਤ ਨੂੰ ਮੌਕਾ ਦੇਣਾ ਚਾਹੀਦਾ।
ਜੀ, ਧੰਨਵਾਦ।